ਤੇ ਅੱਜ ਉਹਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਸੇ 3 ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ। ਹੁਣ ਇਨਵੈਸਟੀਗੇਸ਼ਨ ਕੀਤੀ ਕਰਕੇ ਜੋ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਅਸੀਂ ਤੁਹਾਨੂੰ ਜਿਹੜਾ ਮੀਡੀਆ ਨੂੰ
ਸਰ, ਬੜੀ ਬੜੀ ਚੋਰੀ ਛੁਪੇ ਪੇਸ਼ ਕਰਾਇਆ ਗਿਆ।
ਅੱਛਾ ਸਰ, ਮਨਸ਼ਾ ਕੀ ਸੀ? ਮਨਸ਼ਾ ਕੀ ਸੀ ਉਹਦੀ?
ਇਹ ਦੇਖ ਕੇ ਇਹ ਇਨਵੈਸਟੀਗੇਸ਼ਨ ਪਤਾ ਲੱਗੂ ਇਹਦੀ ਕੀ ਮਨਸ਼ਾ ਸੀ।
ਪਰ ਜੋ ਐਸਜੀਪੀਸੀ ਨੇ ਤੱਥ ਪੇਸ਼ ਕੀਤੇ, ਉਹ 'ਚ ਉਹਨਾਂ ਕਿਹਾ ਕਿ ਮੱਥਾ ਟੇਕਣ ਨਹੀਂ ਗਿਆ ਬੰਦਾ।
ਹਾਂਜੀ, ਕੋਈ ਨਹੀਂ, ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਰ ਰਹੇ ਹਾਂ, ਇਨਵੈਸਟੀਗੇਸ਼ਨ ਜੋ ਵੀ ਇਹ ਸਾਹਮਣੇ ਆਊਗਾ।
ਤੇ ਸਰ, ਕਿੰਨੇ ਬੰਦੇ ਇਹਦੇ ਨਾਲ ਹੋਰ ਸੀਗੇ?
ਇਹਦੇ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂਗਾ।
ਸਰ, ਧਾਰਾਵਾਂ ਕਿਹੜੀਆਂ ਲਾਈਆਂ ਗਈਆਂ?
ਧਾਰਮਿਕ ਦੀਆਂ ਜਿਹੜੀਆਂ
ਸਰ,
ਪਰਾ ਕਰ ਯਾਰ, ਤੂੰ ਕਿੱਧਰ ਲਈ ਜਾਂਦਾ ਲੋਗੋ ਨੂੰ?
ਧਾਰਾਵਾਂ ਉਹ ਸਾਰੀਆਂ ਜਿਹੜੀਆਂ ਲਾਈਆਂ ਗਈਆਂ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ?
3 ਦਿਨ ਦਾ ਰਿਮਾਂਡ ਮਿਲਿਆ।
ਹੋਰ ਪੁੱਛਗਿੱਛ ਕੀਤੀ ਜਾਏਗੀ ਜੀ ਇਹਦੇ ਕੋਲ?
ਸ਼ਾਮ ਥੱਲੇ ਕਰ ਪੁੱਤ, ਸ਼ਾਮ ਬਰਾਬਰ ਤੇ
ਹਾਂਜੀ, ਪੁੱਛਗਿੱਛ
ਸਰ, ਮਨਸ਼ਾ ਬੇਅਦਬੀ ਕਰਨਾ ਸੀ
ਹੋਰ ਸਪੋਕਸਮੈਨ ਬਾਈ ਮੇਰੇ
ਉਹ ਮੇਰੇ ਤੋਂ ਇੱਥੇ ਨਾ ਜ਼ੂਮ।
ਕਿ ਰੀਲ ਬਣਾਉਣਾ ਸੀ, ਕੀ ਸੀ?
ਦੇਖੋ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ।
ਨਹੀਂ ਤੇ ਸਰ,
ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਵਜ਼ੂ ਕਰਨ ਵਾਲਾ ਸੁਭਾਨ ਰੰਗਰੇਜ਼ ਅੰਮ੍ਰਿਤਸਰ ਅਦਾਲਤ ਦੇ ਵਿੱਚ ਪੇਸ਼ ਹੋਇਆ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚ ਵਜ਼ੂ ਕਰਨ ਵਾਲਾ ਇਹ ਨੌਜਵਾਨ, ਜਿਸ ਨੂੰ ਕਿ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਨੌਜਵਾਨ ਨੂੰ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਦਰਅਸਲ ਪੁਲਿਸ ਦੀ ਅਰਜ਼ੀ ਤੇ ਸੁਣਵਾਈ ਕਰਨ ਉਪਰੰਤ ਇਸ ਨੌਜਵਾਨ ਦਾ 3 ਦਿਨੀ ਰਿਮਾਂਡ ਮਨਜ਼ੂਰ ਕਰ ਲਿਆ ਗਿਆ। ਤਾਂ ਜ਼ਿਕਰਯੋਗ ਹੈ ਕਿ ਕੁਝ ਦਿਨਾਂ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਨੌਜਵਾਨ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੇ ਵਿੱਚ ਕੁਰਲੀ ਕਰਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਇਸ ਤੋਂ ਬਾਅਦ ਸਿੱਖ ਸੰਗਤ ਦੇ ਵਿੱਚ ਕਾਫੀ ਰੋਸ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਐਸਜੀਪੀਸੀ ਦੇ ਵੱਲੋਂ ਥਾਣਾ ਕੋਤਵਾਲੀ ਦੇ ਵਿੱਚ ਪੁਲਿਸ ਨੂੰ ਇੱਕ ਲਿਖਤੀ ਦਰਖਾਸਤ ਦਿੱਤੀ ਗਈ। ਦਰਖਾਸਤ ਦੇ ਆਧਾਰ ਤੇ ਕੋਤਵਾਲੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਗਈ। ਤਾਂ ਜਾਂਚ ਦੇ ਦੌਰਾਨ ਪੁਲਿਸ ਨੇ ਨੌਜਵਾਨ ਨੂੰ ਗਾਜ਼ੀਆਬਾਦ ਤੋਂ ਗ੍ਰਿਫਤਾਰ ਕੀਤਾ ਹੈ ਤੇ ਬਾਅਦ ਦੇ ਵਿੱਚ ਗਾਜ਼ੀਆਬਾਦ ਦੀ ਮਾਨਯੋਗ ਅਦਾਲਤ ਤੋਂ ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ ਅੰਮ੍ਰਿਤਸਰ ਲਿਆਂਦਾ ਗਿਆ, ਜਿੱਥੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਰਿਮਾਂਡ ਦੌਰਾਨ ਨੌਜਵਾਨ ਤੋਂ ਮਾਮਲੇ ਸੰਬੰਧੀ ਪੁੱਛਗਿੱਛ ਕੀਤੀ ਜਾਵੇਗੀ।
ਤੇ ਹੋਰ ਇਹਨੇ ਗਾਜ਼ੀਆਬਾਦ ਜਿਹੜਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਗਈਆਂ ਸੀ, ਉਹ ਕੀ ਹੈਗਾ ਸੀ ਮਾਮਲਾ ਸਾਰਾ?
ਕਹਿੰਦੇ ਹਣੀ ਆਪਣਾ ਹੋ ਗਿਆ ਵਾ। ਆ ਫਿਰ
ਉਹ ਉੱਥੋਂ ਦਾ ਮਾਮਲਾ ਹੀ ਜੀ, ਨਿਹੰਗ ਜਥੇਬੰਦੀਆਂ ਨੇ ਇਹਨੂੰ ਉੱਥੇ ਸ਼ਾਇਦ ਘੇਰਿਆ ਸੀ ਤੇ ਉੱਥੋਂ ਦਾ ਇੰਨਾ ਪਤਾ ਨਹੀਂ
ਨਾਮ ਕੈਮਰਾ ਪਿੱਛੇ ਕਰ ਲਾ। ਲੋਗੋ ਨਹੀਂ ਨਾ ਉਹਦਾ ਫੜਿਆ ਕਿਸੇ ਨੇ। ਚੰਦੂ ਦਾ ਲੋਗੋ ਫੜ ਲਾ।
ਇਹਦਾ
ਮੈਂ ਹੁਣ।
ਹੁਣ ਇਹਦੇ ਤੇ ਪਰਚੇ ਕਿੰਨੇ ਨੇ?
ਇਹ ਹਜੇ ਨਹੀਂ, ਇਹ ਜੀ ਹਜੇ ਕੁਛ ਨਹੀਂ ਏਦਾਂ ਦਾ ਪਤਾ, ਹਜੇ ਇਨਵੈਸਟੀਗੇਸ਼ਨ ਤੇ ਸਾਰਾ ਕੁਝ ਕਲੀਅਰ
ਉਹਦਾ ਉੱਧਰ ਉੱਧਰ ਨਹੀਂ, ਇੱਥੇ।
ਤੁਸੀਂ ਕਿਹੜੀ ਧਾਰਾ 'ਚ ਪਰਚਾ ਦਿੱਤਾ ਜੀ ਇਹਦੇ ਤੇ?
ਹੋਊ।
ਯਾਰ, ਕੀ ਕਰੀ ਜਾਂਦਾ ਵਾ ਸ਼ਾਮ?
ਅਸੀਂ ਧਾਰਮਿਕ ਜਿਹੜੀਆਂ ਭਾਵਨਾਵਾਂ ਵਿੱਚ ਜਿਹੜਾ ਪੁਲਿਸ ਸਰਕਾਰ ਨੇ ਜਿਹੜਾ ਪਰਚਾ ਦੇ
ਕਿਹਦੇ ਵੱਲੋਂ ਸ਼ਿਕਾਇਤ ਦਿੱਤੀ ਗਈ? ਸ਼ਿਕਾਇਤ ਕਿਹਦੇ ਵੱਲੋਂ?
ਐਸਜੀਪੀਸੀ, ਐਸਜੀਪੀਸੀ, ਐਸਜੀਪੀਸੀ।
ਕਿਆ ਐਸਜੀਪੀਸੀ ਵੱਲੋਂ ਜੀ ਸ਼ਿਕਾਇਤ ਹੈ।
ਤੇ ਸਰ, ਹੋਰ ਇਹਨਾਂ ਦੇ ਲੋਕਾਂ 'ਚ ਸ਼ਾਮਲ ਹੋਣ ਦਾ ਜਾਂ ਕੁਰਲੀ ਕਰਨ ਦਾ ਕੀ ਮਕਸਦ ਹੈ?
ਇਹਦੇ ਹੁਣ ਜੀ ਉਹਦੇ ਪੁੱਛ ਤੋਂ ਬਾਅਦ ਹੀ ਪਤਾ ਲੱਗੇਗਾ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
3 ਦਿਨ ਦਾ ਰਿਮਾਂਡ ਹੈ ਜੀ।
ਠੀਕ ਹੈ ਸਰ, thank you.
ਠੀਕ ਹੈ, thank you.
ਜਾਓ, ਜਾਓ, ਜਾਓ ਸਰ, ਆਪਾਂ ਰੁਕ ਜਾਓ, ਰੁਕ ਜਾਓ।
ਉਸ ਨੂੰ ਐਡੇ ਗੁਪਚੁਪ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਗਿਆ ਜੀ।
ਦੇਖੋ ਨਹੀਂ ਜੀ, ਉਹ ਧਾਰਮਿਕ ਧਾਰਮਿਕ ਭਾਵਨਾਵਾਂ ਦੇ ਨਾਲ ਜਿਹੜੀ ਹੈਗਾ, ਜਿਸ ਕਰਕੇ ਜਿਹੜਾ ਜੀ ਸਾਨੂੰ ਥੋੜਾ ਵਾਸਤੇ ਸੇਫਟੀ ਰੱਖਣੀ ਜ਼ਰੂਰੀ ਹੈ।
ਸਰ, ਮਾੜਾ ਜਿਹਾ ਖਲੋ ਜਾਓ ਸਰ, ਐਸਐਚ ਸਾਹਿਬ ਖਲੋ ਜਾਓ।
ਹਾਂਜੀ,
ਸਰ, ਕਾਫੀ ਸਵਾਲ ਜੁੜੇ ਇਸ ਘਟਨਾ ਦੇ ਨਾਲ, ਆਖਿਰਕਾਰ ਜਾਣਬੁੱਝ ਕੇ।
ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਪਤਾ ਲੱਗੂ, ਜਾਣਬੁੱਝ ਕੇ ਕੀਤਾ ਗਿਆ ਜਾਂ ਉਹਦੇ ਕੋਲ ਸੈਵਨ ਹੋਇਆ ਜੀ।
ਸਰ, ਕਿੱਥੋਂ ਗ੍ਰਿਫਤਾਰੀ ਕਿੱਥੋਂ ਹੋਈ?
ਗਾਜ਼ੀਆਬਾਦ ਤੋਂ ਜੀ।